ਲਓ ਵੀ ਦੋਸਤੋ, ਤੁਹਾਡੇ ਲਈ ਪੰਜਾਬੀ ਦੇ ਵਿੱਚ ਸੋਸ਼ਲ ਮੀਡੀਆ ਦਾ ਕੋਰਸ ਆਪਾਂ ਲਾਂਚ ਕਰਤਾ, ਜਿਹੜਾ ਕਿ ਸਿਰਫ 599 ਰੁਪਈਆਂ ਦੇ ਵਿੱਚ ਤੁਹਾਨੂੰ ਮਿਲੂਗਾ। ਜੇਕਰ ਤੁਸੀਂ ਕਿਤੇ ਵੀ ਕਲਾਸਾਂ ਲਾ ਚੁੱਕੇ ਹੋ ਜਾਂ ਆਨਲਾਈਨ ਕਿਸੇ ਕੋਲ ਪੜ੍ਹ ਚੁੱਕੇ ਹੋ, ਜਾਂ ਤੁਹਾਨੂੰ ਇਹ ਲੱਗਦਾ ਵੀ ਯਾਰ ਮੇਰੇ ਆਹ ਚੀਜ਼ ਸਮਝ ਹੀ ਨਹੀਂ ਆਈ, ਜਾਂ YouTube ਤੋਂ ਵੀਡੀਓ ਦੇਖ ਦੇਖ, Facebook ਤੋਂ ਵੀਡੀਓ ਦੇਖ ਦੇਖ ਤੁਹਾਡੇ ਸਮਝ 'ਚ ਨਹੀਂ ਆਇਆ, ਤਾਂ ਆਪਾਂ ਆਪਣੀ Website-- gurigharangna.info ਜਾਂ gurigharangna.com ਤੇ ਹੁਣ ਇੱਕ ਕੋਰਸ ਪਾਤਾ, ਜਿਹਦੇ ਵਿੱਚ YouTube, Facebook, editing, AI ਬਾਰੇ, ਵੈਬਸਾਈਟ ਡਿਵੈਲਪਮੈਂਟ ਤੇ ਕੋਈ ਨਵਾਂ ਕੰਮ ਸ਼ੁਰੂ ਕਰਨਾ ਉਹਦੇ ਵਾਸਤੇ ਕਿਹੜੇ-ਕਿਹੜੀਆਂ ਰਿਕੁਆਇਰਮੈਂਟਾਂ ਹੁੰਦੀਆਂ ਨੇ, ਇਹ ਸਾਰੇ ਕੋਰਸ ਪਾਏ ਹੋਏ ਨੇ। ਤੇ ਇਹਦੇ ਵਿੱਚ ਹੁਣ ਬੈਨੀਫਿਟ ਵਾਲੀ ਗੱਲ ਦੱਸਦਾ ਤੁਹਾਨੂੰ, ਤੁਸੀਂ ਇੱਕ ਵਾਰ ਕੋਰਸ ਖਰੀਦਣਾ ਗਾ, ਉਸ ਤੋਂ ਬਾਅਦ YouTube ਬਾਰੇ ਕੋਈ ਵੀ ਜਾਣਕਾਰੀ ਆਊਗੀ ਤਾਂ ਉਹ ਆਪਣੀ ਵੈਬਸਾਈਟ ਤੇ ਤੁਹਾਨੂੰ ਮਿਲੂਗੀ। ਇੱਕ ਵਾਰ ਕੋਰਸ ਖਰੀਦਿਆ ਤੁਸੀਂ, ਚਾਹੇ 100 ਵਾਰ ਦੇਖੋ, ਚਾਹੇ ਅੱਜ 10 ਮਿੰਟ ਦੇਖ ਲਿਆ, ਕੱਲ੍ਹ ਨੂੰ ਘੰਟਾ ਦੇਖ ਲਿਆ, ਪਰਸੋਂ 3 ਘੰਟੇ ਦੇਖ ਲਿਆ, ਜਿਹੜਾ ਮਰਜ਼ੀ। ਤੁਸੀਂ ਇੱਕ OTP ਨਾਲ ਖੋਲ੍ਹਣਾ ਵੈਬਸਾਈਟ ਤੇ ਜਾ ਕੇ, ਉਹ ਤੁਹਾਡੇ ਨੰਬਰ ਨਾਲ ਹੀ ਖੁੱਲੂ, ਉਹ ਤੁਸੀਂ ਦੇਖ ਸਕਦੇ ਹੋ, ਹੋਰ ਨੂੰ ਕਿਸੇ ਨੂੰ ਨਹੀਂ ਦਿਖਾ ਸਕਦੇ। ਪਰ ਨਾਲ ਮਿੱਤਰ ਕੋਈ ਹੈਗਾ ਤਾਂ ਤੁਸੀਂ ਇਕੱਠੇ ਵੀ ਦੇਖ ਸਕਦੇ ਹੋ। ਪਰ ਸਭ ਤੋਂ ਵਧੀਆ ਗੱਲ ਕੀ ਹੈ, ਜਿਵੇਂ ਅਸੀਂ ਆਫਲਾਈਨ ਹੋਟਲ ਦੇ ਵਿੱਚ ਕਲਾਸ ਲਾਉਂਦੇ ਸੀ ਜਾਂ ਆਨਲਾਈਨ ਅਸੀਂ ਕਲਾਸ ਲਾਉਣੇ ਆ, ਤਾਂ ਬਾਹਰਲੇ ਮਿੱਤਰਾਂ ਦਾ ਨਹੀਂ ਟਾਈਮ ਮੈਚ ਹੁੰਦਾ, ਕੋਈ ਟਰੱਕ ਚਲਾਉਂਦਾ ਮਿੱਤਰ, ਕੋਈ ਗੱਡੀ ਚਲਾਉਂਦਾ, ਕੋਈ ਹੋਰ ਕੰਮ ਕਰਦਾ, ਜਾਂ ਪੰਜਾਬ ਦੇ ਵਿੱਚ ਕੋਈ ਸਰਕਾਰੀ ਮੁਲਾਜ਼ਮ ਨੇ, ਪ੍ਰਾਈਵੇਟ ਮੁਲਾਜ਼ਮ ਨੇ। ਤਾਂ ਹੁਣ ਇਹ ਜਿਹੜਾ ਕੋਰਸ ਆ ਤੁਸੀਂ ਇੱਕ ਵਾਰ ਖਰੀਦਣਾ ਜੀ, ਇਹ ਸਾਈਟ ਤੋਂ ਖਰੀਦਣਾ ਗਾ। ਤੇ ਜੇ ਕੋਈ ਵੀ ਤੁਹਾਨੂੰ ਪ੍ਰੋਬਲਮ ਹੋਊ, ਆਪਣਾ ਟੀਮ ਦਾ ਨੰਬਰ ਵੀ ਦਿੱਤਾ ਹੋਇਆ। ਇੱਕ ਜਦੋਂ ਵੈਬਸਾਈਟ ਤੇ ਜਾਓਗੇ, ਉੱਥੇ ਇੱਕ ਡਿਜੀਟਲ ਸੱਥ ਵੀ ਆਪਾਂ ਬਣਾਈ ਹੋਈ ਆ, ਉੱਥੇ ਤੁਸੀਂ ਕੋਈ ਵੀ ਸਵਾਲ ਆਪਦਾ ਕਰਦੇ ਹੋ, ਤੁਹਾਨੂੰ 24 ਘੰਟਿਆਂ ਦੇ ਵਿੱਚ ਉਹਦਾ ਅਸੀਂ ਜਵਾਬ ਦੇਵਾਂਗੇ। ਕੋਸ਼ਿਸ਼ ਰਹੂ ਵੀ 24 ਘੰਟਿਆਂ ਦੇ ਵਿੱਚ, ਜੇ ਜ਼ਿਆਦਾ ਆਉਣਗੇ ਤਾਂ ਵੀ ਅਸੀਂ ਕੋਸ਼ਿਸ਼ ਕਰਾਂਗੇ। ਸਾਡੇ ਮੋਹਾਲੀ ਤੋਂ ਟੀਮ ਜਿਹੜੀ ਇਹਨੂੰ ਹੈਂਡਲ ਕਰਦੀ ਹੈ, 6 ਬੰਦਿਆਂ ਦੀ ਸਾਡੀ ਟੀਮ ਹੈ ਜਿਹੜੀ ਪ੍ਰੋਪਰ ਤੁਹਾਨੂੰ ਸਾਰੀ ਇੱਕ ਇੱਕ ਚੀਜ਼ ਦੀ ਜਾਣਕਾਰੀ ਦੇਊਗੀ। ਬਸ ਮੇਨ ਗੱਲ ਬੈਨੀਫਿਟ ਇਹ ਆ ਵੀ ਤੁਹਾਨੂੰ ਸਾਰੀਆਂ ਚੀਜ਼ਾਂ ਦਾ ਬੰਡਲ ਸੋਸ਼ਲ ਮੀਡੀਆ ਦਾ ਇੱਕੋ ਹੀ ਜਗ੍ਹਾ ਤੇ ਮਿਲ ਜੂਗਾ। ਕਿੱਥੋਂ ਮਿਲੂਗਾ ਜੀ? gurigharangna.info ਜਾਂ gurigharangna.com ਤੁਸੀਂ ਸਰਚ ਕਰਨਾ, ਉੱਥੇ ਜਾ ਕੇ 599 ਰੁਪਈਆਂ ਦੇ ਵਿੱਚ ਤੁਸੀਂ ਕੋਰਸ ਖਰੀਦਣਾ। ਉਹ ਕੋਰਸ ਕਿਵੇਂ ਖਰੀਦਣਾ ਗਾ, ਉਹ ਮੈਂ ਤੁਹਾਨੂੰ ਦੱਸਦਾ। ਜੇਕਰ ਕੋਈ ਮਿੱਤਰ ਇਹ ਕਹਿੰਦਾ ਵੀ ਅਸੀਂ ਬਈ ਆਫਲਾਈਨ ਕਲਾਸ ਲਾਉਣੀ ਜਾਂ ਆਨਲਾਈਨ ਕਲਾਸ ਲਾਉਣੀ ਆ, ਉਹਦੀ ਆਪਸ਼ਨ ਵੀ ਆਪਾਂ ਉਸ ਵੈਬਸਾਈਟ ਦੇ ਉੱਪਰ ਸਾਰੀ ਦਿੱਤੀ ਹੋਈ ਆ, ਤੁਸੀਂ ਉੱਥੋਂ ਜਾ ਕੇ ਚੈੱਕ ਕਰ ਸਕਦੇ ਹੋ। ਇੱਕ ਵਾਰ ਆਹ ਵੀਡੀਓ ਤੁਸੀਂ ਸਾਰੀ ਦੇਖ ਲਿਓ, ਇਸ ਤੋਂ ਬਾਅਦ ਮੈਂ ਕਿਵੇਂ ਆਪਾਂ ਕੋਰਸ ਖਰੀਦਣਾ ਉਹ ਸਾਰਾ ਦਿਖਾਇਆ ਹੋਏਗਾ, ਤਾਂ ਉਸ ਤਰੀਕੇ ਨਾਲ ਤੁਸੀਂ ਕੋਰਸ ਖਰੀਦੋ। ਜੋ ਵੀ ਨਵੀਂ ਅਪਡੇਟ ਅਸੀਂ ਪਾਵਾਂਗੇ, ਤੁਹਾਡਾ ਇਹ ਲਾਈਫ ਟਾਈਮ ਰਹੂਗਾ। ਅਸੀਂ ਉਹਦੇ ਵਿੱਚ ਜੋ ਵੀ Facebook ਬਾਰੇ ਕੁਝ ਨਵਾਂ ਪਾਉਣਾ, YouTube ਬਾਰੇ ਪਾਉਣਾ, AI ਬਾਰੇ ਪਾਉਣਾ, ਉਹ ਤੁਹਾਨੂੰ ਜੋ ਵੀ ਅਸੀਂ ਨਵਾਂ ਐਡ ਕਰਤਾ ਉਹ ਤੁਸੀਂ ਬਾਰ-ਬਾਰ ਦੇਖ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਹੁਣ ਕੋਰਸ ਖਰੀਦਣਾ ਕਿਵੇਂ ਆ, ਆਜੋ ਆਪਾਂ ਉਹ ਦੱਸਦੇ ਹਾਂ ਦੋਸਤੋ। ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹ ਕੋਰਸ ਖਰੀਦਣਾ ਕਿਵੇਂ। ਸਭ ਤੋਂ ਪਹਿਲਾਂ ਆਪਾਂ gurigharangna.info ਜਾਂ .com ਪਾਉਣਾ ਗਾ ਗੂਗਲ ਦੇ ਵਿੱਚ ਜਾ ਕੇ। ਜਦੋਂ ਉਹਨੂੰ ਆਪਾਂ ਸਰਚ ਕਰਾਂਗੇ, ਆ ਲਓ ਜੀ, gurigharangna.info ਆ ਗਿਆ। ਇਸ ਤਰੀਕੇ ਨਾਲ ਆਪਣੀ ਵੈਬਸਾਈਟ ਖੁੱਲੂਗੀ। ਤੇ ਜਿਹੜਾ ਇਹ ਕੋਰਸ ਹੈ ਨਾ, ਇਹ ਵੀਡੀਓ ਕੋਰਸ ਹੈ, ਇਕੱਲੀ ਆਵਾਜ਼ ਨਹੀਂ ਹੈਗੀ ਇਹਦੇ ਵਿੱਚ। ਇਸ ਤੋਂ ਬਾਅਦ ਆਪਾਂ ਇੱਥੇ ਕੋਰਸ ਤੇ ਕਲਿੱਕ ਕਰਾਂਗੇ, ਆਪਣੀ ਈਮੇਲ ਆਈਡੀ ਭਰਾਂਗੇ ਜੀ। ਮੰਨ ਲਓ ਹੁਣ ਮੈਂ ਆਪਣੇ ਮੁੰਡੇ ਦੀ ਭਰੀ ਆ, ਸੰਦੀਪ ਮਾਨ। ਤੇ ਇਸ ਤੋਂ ਬਾਅਦ ਆਪਾਂ ਭਰਨਾ ਜੀ ਆਪਣਾ ਮੋਬਾਈਲ ਨੰਬਰ।
ਮਤਲਬ ਖਰੀਦਣ ਦਾ ਵੀ ਸਿਰਫ ਤੁਹਾਡਾ 1 ਮਿੰਟ ਲੱਗਣਾ ਕੋਰਸ ਖਰੀਦਣ ਲਈ, 1 ਮਿੰਟ, ਕਿਉਂਕਿ ਇੱਕ ਵਾਰ ਰਜਿਸਟਰ ਹੋ ਗਏ, ਸਾਡੇ ਕੋਲ ਤੁਹਾਡੀ ਸਾਰੀ ਡਿਟੇਲ ਰਹੂਗੀ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕੋਈ ਵੀ ਅਸੀਂ ਇਹਦੇ ਵਿੱਚ ਕੋਈ ਐਡ ਔਨ ਫੀਚਰ ਦੇਣਾ, ਉਹ ਤੁਹਾਨੂੰ ਸੈਂਡ ਕਰ ਸਕੀਏ। ਇਸ ਤੋਂ ਬਾਅਦ ਆਪਾਂ ਬਸ ਇਹ 'ਤੇ ਕਲਿੱਕ ਕਰਾਂਗੇ, ਰਿਕੁਐਸਟ ਪੇ ਕਰਾਂਗੇ। ਇਸ ਤਰੀਕੇ ਨਾਲ ਸਕੈਨਰ ਆਜੂ, ਚਾਹੇ ਤਾਂ ਤੁਸੀਂ ਸਕੈਨ ਕਰ ਦਿਓ ਜੀ, ਚਾਹੇ UPI ID ਰਾਹੀਂ ਕਰ ਦਿਓ, ਚਾਹੇ ਕਾਰਡ ਰਾਹੀਂ ਕਰ ਦਿਓ, ਚਾਹੇ ਨੈੱਟ ਬੈਂਕਿੰਗ ਰਾਹੀਂ ਕਰ ਦਿਓ। ਪੂਰਾ ਪ੍ਰੋਪਰ ਤੁਹਾਨੂੰ ਸਾਰੇ ਤਰ੍ਹਾਂ ਦੇ ਉਹ ਦਿੱਤੇ ਅਤੇ ਬਾਹਰਲੇ ਦੋਸਤ ਵੀ ਇਹ 'ਤੇ ਪੇਮੈਂਟ ਕਰ ਸਕਦੇ ਆ। ਮਤਲਬ ਕੋਈ ਇਹ ਨਹੀਂ ਹੈਗਾ ਵੀ ਆਪਾਂ ਸਿਰਫ ਇੱਥੋਂ ਹੀ ਕਰ ਸਕਦੇ ਹਾਂ, ਇਕੱਲੇ ਇੰਡੀਆ 'ਚ ਹੀ ਕੋਰਸ ਖਰੀਦ ਸਕਦੇ ਹਾਂ। ਤੁਸੀਂ ਕਿਤੋਂ ਵੀ ਕੋਰਸ ਖਰੀਦ ਸਕਦੇ। ਇਸ ਤੋਂ ਬਾਅਦ ਕੋਰਸ ਤੁਹਾਡਾ ਖਰੀਦਿਆ ਗਿਆ। ਮੰਨ ਲਓ ਜਦੋਂ ਤੁਸੀਂ ਇਹ ਪੇਮੈਂਟ ਕਰਤੀ, ਕੋਰਸ ਤੁਹਾਡਾ ਖਰੀਦਿਆ ਜਾਊਗਾ। ਫਿਰ ਆਪਾਂ ਦੇਖਣਾ ਕਿਵੇਂ ਕੋਰਸ ਨੂੰ? ਦੁਬਾਰੇ ਆਪਾਂ ਉਹੀ ਵੈਬਸਾਈਟ ਭਰਾਂਗੇ, ਬਿਲਕੁਲ ਇਸ ਤਰੀਕੇ ਨਾਲ ਆਊਗਾ। ਉੱਪਰ ਆਪਾਂ ਕਰਾਂਗੇ ਜੀ ਲੌਗਇਨ। ਇਹ ਵੈਬਸਾਈਟ ਆ ਗਈ। ਜਿਹੜੇ ਮੋਬਾਈਲ ਨੰਬਰ ਤੁਸੀਂ ਭਰਨਾ, ਉਹ ਧਿਆਨ ਨਾਲ ਭਰਨਾ ਗਾ, ਜਿਹਤੋਂ ਕੋਰਸ ਖਰੀਦਣਾ ਗਾ ਉਹੀ ਨੰਬਰ ਨਾਲ ਇਹ ਲੌਗਇਨ ਹੋਊਗਾ ਜੀ। ਨੰਬਰ ਭਰਾਂਗੇ, ਲੌਗਇਨ ਕਰਾਂਗੇ ਜੀ। ਸਿਰਫ ਇੱਕ ਆਪਾਂ ਨੂੰ OTP ਆਊਗਾ, ਇਹਦੇ 15 ਤੋਂ 10 ਤੋਂ 15 ਸੈਕਿੰਡ ਲੱਗਦੇ ਆ। ਆਹ ਦੇਖੋ ਜੀ, ਆਪਾਂ OTP send ਕਰਤਾ ਅਤੇ ਇਹ ਥੋੜ੍ਹਾ ਜਿਹਾ ਅਸੀਂ ਇਹ ਸੇਫ ਐਂਡ ਸਿਕਿਉਰ ਲਈ ਲਾਇਆ ਹੋਇਆ ਵੀ ਕੱਲ੍ਹ ਨੂੰ ਕੋਈ ਵੈਬਸਾਈਟ ਨੂੰ ਵੀ ਪ੍ਰੋਬਲਮ ਨਾ ਆਵੇ ਅਤੇ ਤੁਹਾਡਾ ਵੀ ਡਾਟਾ ਨਾ ਕੋਈ ਕਿਸੇ ਪਾਸੇ ਲੀਕ ਹੋਵੇ। ਅਤੇ ਆਹ ਲਓ ਜੀ, ਆਪਾਂ OTP ਭਰਤਾ ਜੀ ਅਤੇ ਆਪਣਾ ਜਿਹੜਾ ਕੋਰਸ ਆ ਹੁਣ ਪੂਰੀ ਤਰ੍ਹਾਂ ਖੁੱਲ੍ਹ ਚੁੱਕਿਆ ਜੀ। ਹੁਣ ਆਪਾਂ ਦੇਖੋ ਸਾਰਾ ਆ ਗਿਆ ਜੀ। ਹੁਣ ਕਲਾਸ ਅਤੇ ਪੈਕੇਜ, ਮਾਈ ਕੋਰਸ 'ਤੇ ਆਪਾਂ ਕਲਿੱਕ ਕਰ ਦਿੰਦੇ ਹਾਂ। ਜੁਆਇਨ ਕਲਾਸ ਆ ਗਿਆ। ਮਾਈ ਕੋਰਸ 'ਤੇ ਆਪਾਂ ਕਲਿੱਕ ਕਰਾਂਗੇ, ਇਹ ਆ ਗਿਆ ਜੀ ਸਾਰਾ ਕੋਰਸ। ਇਹਨੂੰ ਆਪਾਂ ਓਪਨ ਕਰਾਂਗੇ। ਦੇਖੋ ਜੀ, ਹੁਣ YouTube, Facebook ਅਤੇ ਸਾਰਾ ਆ ਗਿਆ, AI tools, how to run a business। ਹੁਣ ਆਪਾਂ ਇੱਕ YouTube 'ਤੇ ਕਲਿੱਕ ਕਰਕੇ ਦਿਖਾ ਦਿੰਦੇ ਹਾਂ ਇਹਦੇ ਵਿੱਚ ਕੀ ਕੀ ਪਾਰਟ ਨੇ। ਮੰਨ ਲਓ ਡੇਲੀ ਤੁਸੀਂ ਇੱਕ ਪਾਰਟ ਸਿੱਖਣਾ, ਇੱਕ ਪਾਰਟ ਖੋਲ੍ਹ ਕੇ ਸਿੱਖ ਸਕਦੇ ਹੋ। ਸਾਰੇ ਤਰ੍ਹਾਂ ਦਾ YouTube ਦਾ ਇੱਕ ਇੱਕ ਚੀਜ਼ ਦਿੱਤੀ ਹੋਈ ਆਪਾਂ, ਕਿਵੇਂ ਵੀਡੀਓ ਅਪਲੋਡ ਕਰਨੀ ਹੈ, ਕੀ ਆਪਾਂ ਉਹਦੇ ਵਿੱਚ ਫਾਈਨਲ ਵੀਡੀਓ 'ਤੇ ਪਾਉਣ ਤੋਂ ਪਹਿਲਾਂ ਕੀ ਆਪਾਂ ਉਹਦੇ ਟੈਗ ਲਾਉਣੇ ਆ। ਅਤੇ ਹੁਣ ਆਪਾਂ ਜਿਵੇਂ ਇੱਕ Facebook ਦਾ ਖੋਲ੍ਹ ਕੇ ਦਿਖਾ ਦਿੰਦੇ ਹਾਂ। ਹਰ ਇੱਕ ਚੀਜ਼ Facebook, YouTube 'ਤੇ ਜੋ ਵੀ ਤੁਹਾਨੂੰ ਸੋਚੀ ਹੋਊਗੀ ਉਹ ਮਿਲੂਗੀ, ਸਿਰਫ ਜੈਨੂਅਨ ਬਿਲਕੁਲ। ਅਤੇ ਇਹ ਤੋਂ ਅਗਰ ਤੁਸੀਂ ਇਹ ਕਲਾਸ ਪੂਰੀ ਇੱਕ ਹਫ਼ਤੇ 'ਚ ਵੀ ਅਟੈਂਡ ਕਰ ਲਓ ਪੂਰੇ ਤਰੀਕੇ ਨਾਲ, AI ਹੋ ਗਈ ਅਤੇ ਵੈਬਸਾਈਟ ਬਾਰੇ ਹੋ ਗਈ, ਤਾਂ ਲਗਭਗ ਤੁਸੀਂ ਉਹ ਪੌੜੀ ਕ੍ਰੋਸ ਕਰ ਜਾਓਗੇ ਜੋ ਸਾਨੂੰ 6 ਮਹੀਨੇ ਲੱਗੇ ਸੀ ਪੂਰੀ ਕਰਨ 'ਤੇ, ਅਤੇ ਤੁਸੀਂ ਉਹ ਇੱਕ ਹਫ਼ਤੇ ਦੇ ਵਿੱਚ ਪੂਰਾ ਕਰ ਸਕਦੇ ਹੋ। ਉਸ ਤੋਂ ਬਾਅਦ ਮਿਹਨਤ ਤੁਹਾਡੀ ਹੈਗੀ, ਤੁਸੀਂ ਕਿੰਨੀਆਂ ਵੀਡੀਓ ਪਾਉਣੇ, ਇਹਦੇ ਵਿੱਚ ਸਾਰਾ ਦੱਸਿਆ ਹੋਇਆ ਆਪਾਂ AI tools. ਅਤੇ ਇਹਦੇ ਵਿੱਚ ਕੋਈ ਵੀ ਤੁਹਾਨੂੰ ਲੱਗਿਆ ਵੀ ਯਾਰ ਆਹ ਚੀਜ਼ ਸਾਨੂੰ ਨਾ ਵੀ ਵਧੀਆ ਤਰੀਕੇ ਨਾਲ ਨਹੀਂ ਸਮਝ ਆਈ, ਤਾਂ ਉੱਪਰ ਆਪਾਂ ਡਿਜੀਟਲ ਸੱਥ ਦੀ ਆਪਸ਼ਨ ਦਿੱਤੀ ਹੋਈ ਆ, ਉਹ 'ਤੇ ਕਲਿੱਕ ਕਰਕੇ ਉੱਥੇ ਤੁਸੀਂ ਆਪਣਾ ਕੁਐਸਚਨ ਛੱਡ ਦੇਣਾ, ਅਸੀਂ ਉਹ 'ਤੇ ਕੰਮ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਵਿੱਚ ਆਪਾਂ ਤੁਹਾਨੂੰ ਹੋਰ ਵੀ ਵਧੀਆ ਤਰੀਕੇ ਨਾਲ ਕਰਕੇ ਦੇਵਾਂਗੇ। ਆ ਦੇਖੋ ਜੀ, ਹੁਣ ਡਿਜੀਟਲ ਸੱਥ ਦੇ ਵਿੱਚ ਆ Facebook ਬਾਰੇ ਜਾਣਕਾਰੀ, ਈ-ਕਮਰਸ ਸਾਈਟ, ਅਤੇ ਆਹ ਦੇਖੋ ਜੀ, ਆਹ ਜਿੰਨੇ ਵੀ ਸਵਾਲ ਇਹ 'ਚ ਤੁਸੀਂ ਪਾਓਗੇ ਸਭ ਦਾ ਰਿਪਲਾਈ ਆਊਗਾ। ਠੀਕ ਆ ਦੋਸਤੋ, ਜਿਹੜੇ ਜਿਹੜੇ ਮਿੱਤਰਾਂ ਨੇ ਕੋਰਸ ਖਰੀਦਣਾ, ਆਪਣੀ ਵੈਬਸਾਈਟ 'ਤੇ ਜਾਓ ਅਤੇ ਖਰੀਦੋ। ਧੰਨਵਾਦ ਦੋਸਤੋ।